ਅੱਜ ਦਾ ਆਪਣਾ ਟੌਪਿਕ ਹੈ ਜੀ, ਬੱਚਿਆਂ 'ਤੇ ਪੜ੍ਹਾਈ ਦਾ ਬੋਝ ਨਾ ਪਾਓ, ਪਹਿਲਾਂ ਜੀਵਨ ਮੁੱਲ ਅਤੇ ਮੈਨਰ ਸਿਖਾਓ। ਇਹ ਨਿੱਕਾ ਜਿਹਾ ਜੀਵਨ ਜਿਸ 'ਚ ਪਹਿਲਾਂ ਖੇਡਾਂ, ਹਾਸੇ, ਮਾਸੂਮ ਸੁਪਨੇ ਹੋਣੇ ਚਾਹੀਦੇ ਸੀ, ਅੱਜ ਉਸ ਉਮਰ 'ਚ ਬੱਚਿਆਂ 'ਤੇ ਕਿਤਾਬਾਂ ਦੇ ਬੋਝ, ਰਿਪੋਰਟ ਕਾਰਡ ਦੀ ਤਲਵਾਰ ਲਟਕਦੀ ਰਹਿੰਦੀ ਹੈ ਵੀ ਚੰਗਾ ਪੜ੍ਹ। ਪੰਜਵੀਂ ਤੋਂ ਪਹਿਲਾਂ ਜਿੱਥੇ ਬੱਚਿਆਂ ਨੂੰ ਸਿਖਲਾਈ ਖੇਡਾਂ ਰਾਹੀਂ ਹੋਣੀ ਚਾਹੀਦੀ ਸੀ, ਅੱਜ ਸਟਰੈਸ ਰਾਹੀਂ ਹੋ ਰਹੀ ਹੈ। ਬੱਚਿਆਂ ਨੇ ਐਗਜ਼ਾਮ ਸਟਰੈਸ, ਟਿਊਸ਼ਨ, ਕੰਪੀਟੀਸ਼ਨ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਮੰਨ ਲਿਆ ਹੈ।
ਬੱਚਿਆਂ
ਅੱਜ ਕੱਲ੍ਹ ਸਾਡੇ ਸਮਾਜ 'ਚ ਮਾਪੇ ਅੱਜ ਕੱਲ੍ਹ ਇਹ ਨਹੀਂ ਪੁੱਛਦੇ ਕਿ ਬੱਚਾ ਚੰਗਾ ਇਨਸਾਨ ਬਣ ਰਿਹਾ ਕਿ ਨਹੀਂ, ਉਹ ਬਲਕਿ ਇਹ ਪੁੱਛਦੇ ਆ ਵੀ ਬੱਚੇ ਦੇ ਨੰਬਰ ਕਿੰਨੇ ਆਏ ਹੈ, ਕਿੰਨੇ ਪਰਸੈਂਟ ਨੰਬਰ ਬੱਚੇ ਦੇ, ਕਿੰਨਾ ਕੁ ਪੜ੍ਹ ਰਿਹਾ ਇਹ। ਜੇ ਬੱਚਾ ਕਿਸੇ ਨੂੰ ਸਮਝ ਨਾ ਸਕਿਆ, ਕਿਸੇ ਦੀ ਮਦਦ ਨਾ ਕਰ ਸਕਿਆ, ਤਾਂ ਉਹ ਨੰਬਰ ਉਹਦੇ ਕੀ ਕੰਮ ਦੇ ਆ ਜ਼ਿੰਦਗੀ? ਕੀ ਫਾਇਦਾ ਇਹੋ ਜਿਹੇ ਨੰਬਰਾਂ ਦਾ? ਸਾਨੂੰ ਬੱਚਿਆਂ ਨੂੰ ਪਹਿਲਾਂ ਸਿਖਾਉਣਾ ਚਾਹੀਦਾ ਹੈ ਇੱਜ਼ਤ, ਕਿਸੇ ਦੀ ਇੱਜ਼ਤ ਕਿਵੇਂ ਕਰਨੀ ਹੈ, ਕਿਸੇ ਨੂੰ ਕਿਵੇਂ ਬੋਲਣਾ ਹੈ, ਕੋਈ ਆਇਆ ਗਿਆ ਆਉਂਦਾ, ਕੋਈ ਰਿਸ਼ਤੇਦਾਰ ਆਉਂਦਾ, ਉਹਦੀ ਕਿਵੇਂ ਆਓ ਭਗਤ ਕਰਨੀ ਹੈ, ਕਿਵੇਂ ਉਹਨਾਂ ਨੂੰ ਬੁਲਾਉਣਾ ਹੈ।
ਮੈਨਰ
ਜ਼ਿੰਦਗੀ ਦੀ ਕਲਾਸਰੂਮ 'ਚ ਇਹ ਗੱਲਾਂ ਪੜ੍ਹਾਈਆਂ ਜਾਣ ਅਤੇ ਇਹਨਾਂ 'ਤੇ ਪੂਰਾ ਜ਼ੋਰ ਦਿੱਤਾ ਜਾਵੇ। ਅੱਜ ਕੱਲ੍ਹ ਦਾ ਬੱਚਾ ਕੋਈ ਰਿਸ਼ਤੇਦਾਰੀ 'ਚ ਜਾਣ ਤੋਂ ਕਤਰਾਉਂਦਾ ਹੈ, ਕਿਉਂਕਿ ਉਸਨੂੰ ਸਿਖਾਇਆ ਹੀ ਨਹੀਂ ਗਿਆ ਕਿ ਰਿਸ਼ਤੇ ਕੀ ਹੁੰਦੇ ਆ। ਉਸ 'ਤੇ ਬਸ ਬੋਝ ਪੜ੍ਹਾਈ ਦਾ, ਵੱਡਿਆਂ ਦੀ ਸੇਵਾ ਕਿਵੇਂ ਕਰਨੀ ਹੈ, ਬਜ਼ੁਰਗਾਂ ਨੂੰ ਦਵਾਈ ਦੇਣੀ ਹੈ ਅਤੇ ਉਹਨਾਂ ਦਾ ਆਸ਼ੀਰਵਾਦ ਲੈਣਾ ਹੈ, ਇਹ ਸਭ ਗੱਲਾਂ ਆਪਾਂ ਨੂੰ ਬੱਚਿਆਂ ਨੂੰ ਦੱਸਣੀਆਂ ਚਾਹੀਦੀਆਂ ਤਾਂ ਕਿ ਬੱਚਾ ਵੱਡਾ ਹੋ ਕੇ ਇਹਨਾਂ ਗੱਲਾਂ 'ਤੇ ਅਮਲ ਕਰੇ।
ਪੜ੍ਹਾਈ ਦਾ ਤਾਂ
ਅਤੇ ਅਮਲ ਫਿਰ ਹੀ ਕਰੂਗਾ ਜੇ ਉਹਨੂੰ ਆਪਾਂ ਦੱਸਾਂਗੇ, ਬਚਪਨ 'ਚ ਹੀ ਦੱਸਾਂਗੇ। ਅਸਲ ਸਿੱਖਿਆ ਜ਼ਿੰਦਗੀ ਜਿਉਣੀ ਹੈ, ਨਾ ਕਿ ਰੱਟੇ ਮਾਰਨਾ, ਰਟਣਾ। ਬੱਚਿਆਂ ਦੇ ਚਿਹਰੇ ਉੱਤੇ ਹੌਲੀ ਹੌਲੀ ਤਣਾਅ ਦੀ ਲਕੀਰ ਆ ਗਈ। ਜੇ ਉਹ ਅੱਜ ਹੱਸਦੇ ਨੇ ਤਾਂ ਸਿਰਫ ਮੋਬਾਇਲ ਦੀ ਸਕਰੀਨ ਵੇਖ ਕੇ ਹੱਸਦੇ ਨੇ, ਅਤੇ ਸਾਡੀ ਨਿਗਾਹ ਵੀ ਬੱਚਿਆਂ ਦੇ ਚਿਹਰੇ 'ਤੇ ਨਹੀਂ, ਉਹਨਾਂ ਦੇ ਰਿਪੋਰਟ ਕਾਰਡ 'ਤੇ ਰਹਿ ਗਈ। ਜਦ ਅਸੀਂ ਬੱਚੇ ਨੂੰ ਕਹਿੰਦੇ ਹਾਂ ਤੇਰਾ ਦਿਮਾਗ ਕਿੱਥੇ ਹੈ, ਤੈਨੂੰ ਕੁਛ ਨਹੀਂ ਆਉਂਦਾ, ਤੂੰ ਚੁੱਪ ਕਰ, ਤਾਂ ਇਹ ਸ਼ਬਦ ਬੱਚੇ ਦੇ ਹੌਲੀ ਹੌਲੀ ਮਨ 'ਚ ਘੁੰਮਣ ਲੱਗ ਜਾਂਦੇ ਆ ਅਤੇ ਬੱਚਾ ਇਹਨਾਂ ਗੱਲਾਂ ਦਾ ਆਦੀ ਹੋ ਜਾਂਦਾ ਜਾਂ ਇੱਕ ਮਸ਼ੀਨ ਬਣ ਕੇ ਰਹਿ ਜਾਂਦਾ।
ਜਾਂਦਾ
TV, phone, tablet, ਇਹਨਾਂ ਸਭ ਨੇ ਅੱਜ ਕੱਲ੍ਹ ਦੇ ਇਮੋਸ਼ਨ, ਰਿਸ਼ਤੇ, ਇੰਟਰੈਕਸ਼ਨ ਸਭ ਖਾ ਲਏ।
ਰਿਸ਼ਤੇ
ਅੱਜ ਕੱਲ੍ਹ ਬੱਚਾ ਆਪਦੇ ਪਿਓ ਨਾਲ ਘੁੰਮਣ ਨਹੀਂ ਜਾਂਦਾ, ਮਾਂ ਨਾਲ ਕੋਈ ਕੰਮ ਨਹੀਂ ਕਰਾਉਂਦਾ, ਦਾਦੀ ਤੋਂ ਕਹਾਣੀਆਂ, ਬਾਤਾਂ ਕੁਛ, ਕਿਉਂਕਿ ਆਪਾਂ ਬੱਚਿਆਂ ਨੂੰ ਆਦਤ ਨਹੀਂ ਪਾਈ ਇਹ ਸਭ ਕੁਛ ਦੀ।
ਨਹੀਂ ਸੁਣਦਾ।
ਆਪਾਂ ਆਪਣੇ ਜੀਵਨ ਤੋਂ ਹੀ ਸੇਧ ਲੈ ਕੇ ਬੱਚਿਆਂ ਨੂੰ ਇਹ ਆਦਤ ਪਾ ਸਕਦੇ ਸੀ, ਕਿਉਂਕਿ ਆਪਾਂ ਇਹ ਸਭ ਹੰਢਾਇਆ ਹੋਇਆ। ਖੇਡਾਂ ਸਿਰਫ ਸਪੋਰਟਸ ਪੀਰੀਅਡ ਤੱਕ ਸੀਮਤ ਹੋ ਕੇ ਰਹਿ ਗਈਆਂ, ਪਰ ਉਹ ਖੇਡ ਜਿਹਦੇ ਨਾਲ ਸਰੀਰ ਫਿੱਟ ਰਹਿੰਦਾ ਹੈ, ਹੱਸਣਾ ਖੇਡਣਾ, ਉਹ ਸਭ ਕੁਛ ਗੁੰਮ ਹੋ ਗਿਆ ਬੱਚੇ ਦੀ ਜ਼ਿੰਦਗੀ 'ਚੋਂ। ਜਿਹਦੇ ਨਾਲ ਬੱਚੇ ਦਾ ਸਰੀਰ ਮਜ਼ਬੂਤ ਹੁੰਦਾ ਸੀਗਾ, ਉਹ ਖੇਡਾਂ ਤਾਂ ਖਤਮ ਹੀ ਹੋ ਗਈਆਂ। ਅੱਜ ਕੱਲ੍ਹ ਮੋਬਾਇਲ ਗੇਮਾਂ ਹੀ ਰਹਿ ਗਈਆਂ। ਜਿਹੜਾ ਬਚਪਨ ਅਸੀਂ ਮਿੱਟੀ 'ਚ ਖੇਡ ਕੇ ਮਾਣਿਆ, ਹੱਸੇ ਖੇਡੇ ਹਾਂ ਗਲੀਆਂ 'ਚ, ਯਾਰਾਂ ਦੋਸਤਾਂ ਨਾਲ ਖੇਡੇ ਹਾਂ, ਕੋਈ ਤਣਾਅ ਨਹੀਂ ਸੀਗਾ, ਕੋਈ ਸਟਰੈਸ ਨਹੀਂ ਸੀਗੀ, ਉਹ ਬਚਪਨ ਅਸੀਂ ਆਪਣੇ ਬੱਚਿਆਂ ਤੋਂ ਕਿਉਂ ਖੋਹ ਲਿਆ? ਇਹ ਇੱਕ ਸਵਾਲ ਹੈ ਮਾਪਿਆਂ ਨੂੰ ਵੀ ਆਪਣੇ ਵਰਗਾ ਬਚਪਨ ਆਪਾਂ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਦੇ ਰਹੇ? ਸਾਡਾ ਮਕਸਦ ਡਾਕਟਰ, IAS, IPS ਨਹੀਂ, ਸਾਡਾ ਮਕਸਦ ਅਸੀਂ ਬੱਚਿਆਂ ਨੂੰ ਚੰਗਾ ਇਨਸਾਨ ਬਣਾਉਣਾ। ਸਕੂਲਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਬੱਚਿਆਂ ਨੂੰ ਪੜ੍ਹਾਈ ਦੇ ਬੋਝ ਤੋਂ ਕੱਢਿਆ ਜਾਵੇ, ਕਿਉਂਕਿ ਅੱਜ ਕੱਲ੍ਹ ਸਕੂਲ ਵੀ ਜਾਣਦੇ ਹੈ ਵੀ ਜੋ ਪੜ੍ਹਾ ਰਹੇ ਆ ਉਹ ਉਹਨਾਂ ਦੇ ਕਿੰਨਾ ਕੁ ਕੰਮ ਆ ਰਿਹਾ ਬੱਚਿਆਂ ਦੇ।
ਹੋਣਾ ਕਿਉਂਕਿ
ਬੱਚਿਆਂ ਦੇ ਕੰਮ ਆਊਗੀ ਮੋਰਲ ਸਿੱਖਿਆ, ਜੋ ਆਪਾਂ ਆਪਣੇ ਸਮਾਜ 'ਚ ਰਹਿ ਕੇ ਸਿੱਖਦੇ ਹਾਂ। ਇਸ ਲਈ ਸਾਰਿਆਂ ਨੂੰ ਜ਼ਰੂਰੀ ਹੈ ਵੀ ਆਪਣੇ ਬੱਚਿਆਂ ਨੂੰ ਸਮਝੋ, ਉਹਨਾਂ ਨਾਲ ਪਿਆਰ ਨਾਲ ਰਹੋ, ਉਹਨਾਂ ਦੀ ਭਾਸ਼ਾ ਸਮਝੋ, ਉਹਨਾਂ ਨਾਲ ਚੰਗਾ ਵਿਵਹਾਰ ਕਰੋ।
ਬੱਚਿਆਂ ਨੂੰ
ਸਟ੍ਰੈਸ ਫਰੀ ਬਣਾਉਣ ਲਈ ਉਹਨਾਂ ਨਾਲ ਖੇਡੋ, ਉਹਨਾਂ ਨਾਲ ਸਮਾਂ ਬਿਤਾਓ, ਖੇਡਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਓ ਤਾਂ ਕਿ ਬੱਚੇ ਕੁਛ ਸਿੱਖਣ।
ਖੇਡਾਂ
ਅਸੀਂ ਆਪਣੇ ਬਚਪਨ ਬਾਰੇ ਜੇ ਥੋੜ੍ਹੀ ਝਾਤ ਮਾਰੀਏ ਤਾਂ ਆਪਣੇ ਬਚਪਨ ਦਾ ਆਪਾਂ ਨੂੰ ਪਤਾ ਵੀ ਆਪਣੇ 'ਤੇ ਕੋਈ ਦਬਾਅ ਨਹੀਂ ਸੀਗਾ। ਵਧੀਆ ਖੁੱਲ੍ਹਾ ਖੇਡੇ, ਖੁੱਲ੍ਹਾ ਮਰਜ਼ੀ ਨਾਲ ਸਾਰਾ ਬਚਪਨ ਬਿਤਾਇਆ।
ਪੜ੍ਹੇ ਬੱਚਾ
ਆਪਣੀ ਮਰਜ਼ੀ ਕਿਉਂ ਨਹੀਂ ਕਰ ਸਕਦਾ? ਜੋ ਬੱਚੇ ਦੀ ਸਕਿੱਲ ਆ ਉਹ ਬਾਹਰ ਆਉਣ ਦਿਓ। ਕੀ ਪਤਾ ਉਹ ਆਪਾਂ ਉਹਦੇ ਦਬਾਅ ਪਾ ਰਹੇ ਹੋਈਏ, ਉਹ ਕਰਨਾ ਕੁਛ ਹੋਰ ਚਾਹੁੰਦਾ ਹੋਵੇ। ਇਹ ਗੱਲਾਂ ਆਪਾਂ ਨੂੰ ਹੁਣ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਅੱਗੇ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਬੱਚੇ ਨੂੰ ਇਹੋ ਜਿਹੀ ਸਿੱਖਿਆ ਦਿੱਤੀ ਜਾਵੇ ਜੋ ਉਹਦੇ ਅੱਗੇ ਕੰਮ ਆਵੇ।
ਬਾਹਰ
ਬਾਹਰ ਦੇ ਦੇਸ਼ਾਂ ਨੇ ਸਿੱਖਿਆ ਨੂੰ ਡਿਵੈਲਪ ਕੀਤਾ ਹੈ ਜਿਸ ਹਿਸਾਬ ਉਹਨਾਂ ਦੇ ਡੇਲੀ ਜੀਵਨ 'ਚ ਕੰਮ ਆਵੇ।
ਵੀ ਨਾਲ
ਬੱਚਿਆਂ ਨੂੰ ਮਾਇੰਡ ਫਰੀ ਰੱਖੋ, ਸਟ੍ਰੈਸ ਫਰੀ ਰੱਖੋ ਤਾਂ ਕਿ ਉਹ ਵਧਣ ਫੁੱਲਣ। ਜੇ ਬੱਚਾ ਤੰਦਰੁਸਤ ਹੋਊਗਾ ਤਾਂ ਆਪਣੇ ਆਪ ਪੜ੍ਹ ਜਾਵੇਗਾ। ਜੇ ਬੱਚਿਆਂ ਦੇ ਪਹਿਲਾਂ ਹੀ ਮੈਂਟਲੀ ਹੈਲਥ ਵੀਕ ਹੈ ਤਾਂ ਉਹ ਕੀ ਪੜ੍ਹੂਗਾ?
ਜਾਵੇਗਾ। ਉਹ।
ਇਹਨਾਂ ਗੱਲਾਂ ਦਾ ਆਪਾਂ ਵਿਚਾਰ ਕਰ ਰਹੇ ਸੀ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ 'ਚ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।